ਆਹ ਲਓ ਲੱਖ ਰੁਪਈਆ ਜੀ। ਇਹ ਆਏ ਆ ਜੀ ਭਾਊ ਜੀ, ਇਹਨਾਂ ਦੇ ਬੇਟਾ ਨੇ ਬਾਹਰ, ਉਹਨਾਂ ਨੇ ਕੀਤਾ ਤੁਹਾਡਾ 80,000 ਦੀ ਉਹਨਾਂ ਕੀਤੀ ਆ, 20 ਮੈਂ ਤੁਹਾਨੂੰ ਕੋਲੋਂ ਪਾਤਾ, ਹੁਣ ਤੁਸੀਂ ਬਾਲੇ ਬਦਲਾ ਲਿਓ ਆਪਦੀ ਛੱਤ। ਦਵਾਈ ਲੈ ਲਿਆ, ਉਹਦਾ ਪਤਾ ਹੀ ਉਹ ਡੰਗਰ ਤੋਂ ਲੈ। ਕਿੰਨੇ ਪੈਸੇ ਲੱਗਣੇ ਆ?
ਲੇਬਰ ਦਾ ਵੀ ਪੈ ਜਾਂਦਾ ਖਰਚਾ ਤੁਹਾਨੂੰ।
ਆ ਪਾ ਕੇ ਦੱਸ, ਮੈਂ ਕਹੀ ਤੇ ਜਾਨਾ ਵਾਂ।
50-60 ਹਜ਼ਾਰ ਦਾ ਲੱਗ ਜਾਂਦਾ।
ਲੱਖ ਰੁਪਈਆ ਦਵਾ ਦਈਏ, ਸਾਰ ਲੇਗਾ? ਕੰਮ ਕਰਾ ਲੇਗਾ? ਇੰਨੀ ਮਿਹਰਬਾਨੀ ਆ।
ਨਹੀਂ, ਕੰਮ ਕਰਾਵਾਂਗੇ।
ਲੱਖ ਰੁਪਈਏ ਦਾ ਬੰਦੋਬਸਤ ਕਰਾਈਏ?
ਘਰ ਦੇ ਵੀ।
ਦੇ ਮਾਤਾ ਆਸ਼ੀਰਵਾਦ ਫਿਰ। ਠੀਕ ਆ, ਖੁਸ਼ ਆ ਫਿਰ?
ਖੁਸ਼ ਵੀ।
ਹੈਂ?
ਤੇ ਆ ਮੇਰੇ ਜੰਮਣ ਵਾਲੀ ਤੋਂ ਭਰਾ ਤੇ ਆ ਫਿਰ ਤੂੰ ਮੇਰੇ ਭਰਾ।
ਦੋਸਤੋ, ਅੱਜ 11ਵਾਂ ਦਿਨ ਆ, ਗੁਰਦੁਆਰਾ ਨਾਨਕਪੁਰਾ ਦੇ ਵਿੱਚ ਅਸੀਂ ਬੈਠੇ ਆ ਔਰ ਲੰਗਰ ਦੀ ਸੇਵਾ ਅਟੁੱਟ ਜਿਹੜੀ ਇੱਥੇ ਅੱਜ 11 ਦਿਨ ਤੋਂ ਹੀ 11ਵੇਂ ਦਿਨ ਵੀ ਚੱਲ ਰਹੀ ਹੈ। ਔਰ ਉਹਦੇ ਨਾਲ ਨਾਲ ਜਿਹੜਾ ਅਸੀਂ ਕੀਤਾ ਸੀਗਾ ਵੀ ਪਿੰਡ ਪਿੰਡ ਜਾ ਕੇ ਲਿਸਟ ਬਣਾ ਕੇ ਜਿੱਥੇ ਜਿੱਥੇ ਜੋ ਚਾਹੀਦਾ, ਜਿੱਥੇ ਜਿੱਥੇ ਅਸੀਂ ਮਤਲਬ ਜਾ ਸਕਦੇ ਹਾਂ ਜਾਂ ਜਿੰਨੀ ਕੁ ਸਾਡੀ ਹੈਸੀਅਤ ਜਾਂ ਜਿੰਨੀ ਕਪੈਸਿਟੀ ਹੈ, ਉਹਦੇ ਅਨੁਸਾਰ ਪਿੰਡ ਪਿੰਡ ਵੀ ਜਾਣਾ ਸ਼ੁਰੂ ਕੀਤਾ ਵਾ। ਔਰ ਇਹਦੇ ਵਿੱਚ ਅੱਜ ਜਿਹੜਾ ਯੋਗਦਾਨ ਸਾਡੇ 'ਚ ਪਾਇਆ ਮਨਿੰਦਰ ਸਿੰਘ ਸੂਰੀ, ਕੱਲ ਬੰਬੇ ਤੋਂ ਸਾਡੇ ਦੋਸਤ ਆਏ ਸੀਗੇ, ਉਹਨਾਂ ਨੇ ਅੱਜ ਸਾਨੂੰ 75 ਜਿਹੜਾ ਚੌਕਰ ਦੀਆਂ ਬੋਰੀਆਂ ਦੀ ਸੇਵਾ ਨਿਭਾਈ ਆ। ਹੁਣੇ ਉਹ ਮੇਰੇ ਖਿਆਲ ਉੱਥੇ ਲੱਥਣ ਡਿਆ ਸਮਾਨ। ਔਰ ਇਹਦੇ ਵਿੱਚੋਂ ਜਿਹੜਾ ਵਾ ਪਿੰਡ ਜਸਤਰਵਾਲ ਭੱਗੂਪੁਰ ਹਵੇਲੀਆਂ ਦੇ ਵਿੱਚ ਡੇਰੇ ਆ ਜਿਹੜੇ ਪੈਂਦੇ, ਉਹਨਾਂ ਦੇ ਉੱਤੇ 100 ਗੰਢਾਂ ਜਿਹੜੀਆਂ ਅਚਾਰ ਦੀਆਂ, ਉੱਥੇ 500 ਦੇ ਕਰੀਬ ਜਿਹੜਾ ਡੰਗਰ ਲੋਕਾਂ ਕੋਲ ਹੈਗਾ ਸੀਗਾ, ਉਹਨਾਂ ਲਈ ਅਚਾਰ ਦੀ ਜਿਹੜੀ ਸੇਵਾ ਵਾ ਉਹ ਨਿਭਾਈ ਜਾ ਰਹੀ ਅੱਜ ਦੇ ਦਿਨ ਦੇ ਵਿੱਚ। ਤਰਪਾਲਾਂ ਜਿਹਨੂੰ ਜਿਹਨੂੰ ਚਾਹੀਦੀਆਂ ਸੀਗੀਆਂ, ਉਹ ਬਾਬਾ ਪੰਜਾਬ ਸਿੰਘ ਨੇ ਉੱਥੇ ਡੇਰੇ ਦੇ ਉੱਤੇ ਉਹਨਾਂ ਦੇ ਉੱਤੇ ਪੁੱਜਦੀਆਂ ਕਰ ਦੇਣ ਲੱਗੇ ਆ ਔਰ ਉੱਥੋਂ ਮਤਲਬ ਜਿਹਨੂੰ ਜਿਹਨੂੰ ਵੀ ਲੋੜ ਆ ਜਾਂ ਜਿਹਦਾ ਜਿਹਦਾ ਨਾਂ ਲਿਖਿਆ ਸੀ, ਲਿਸਟ ਬਣੀ ਸੀ, ਉਹਨੂੰ ਵੰਡ ਦਿੱਤਾ ਜਾਣਾ। ਇਹਦੇ ਨਾਲ ਚੱਕ ਔਲ ਤੋਂ ਆਏ ਸੀਗੇ, ਫੋਨ ਆਉਣੇ ਸ਼ੁਰੂ ਹੋ ਜਾਂਦੇ ਆ ਸਵੇਰੇ। ਇਹਦੇ ਨਾਲ ਡੱਡੀਆਂ ਤੋਂ ਆਏ ਸੀਗੇ, ਉਹਨਾਂ ਨੂੰ ਵੀ ਉੱਥੋਂ ਚਾਰਾ ਜਿਹੜਾ ਉਹ ਦਿੱਤਾ ਗਿਆ ਵਾ। ਔਰ ਦੂਜੀ ਚੀਜ਼ ਜਿਹੜੀ ਲੋੜ ਆ, ਨਾਨਕਸਰ ਭੱਗੂਪੁਰ ਹਵੇਲੀਆਂ ਦੇ ਵਿੱਚ ਉੱਥੇ ਗੁਰਦੁਆਰਾ ਹੈ ਨਾਨਕਸਰ, ਵੈਟਰਨਰੀ ਡਾਕਟਰ ਦੀ ਲੋੜ ਆ ਕਿਉਂਕਿ ਪਸ਼ੂ ਬਹੁਤ ਜ਼ਿਆਦਾ ਨੇ ਔਰ ਅਜੇ ਤੱਕ ਉੱਥੇ ਕੈਂਪ ਨਹੀਂ ਲੱਗਾ। ਕੋਸ਼ਿਸ਼ ਕਰਾਂਗੇ ਜੇ ਕੋਈ ਸੁਣ ਕੇ ਵੀ ਕੈਂਪ ਲਾਉਣਾ ਚਾਹਵੇ ਤਾਂ ਉੱਥੇ ਲਾ ਸਕਦਾ, ਨਹੀਂ ਤੇ ਅਸੀਂ ਉੱਥੇ ਇੱਕ ਅੱਧੇ ਦਿਨ ਦੇ ਵਿੱਚ ਵੈਟਰਨਰੀ ਡਾਕਟਰਾਂ ਦਾ ਜਿਹੜਾ ਕੈਂਪ ਆ ਉਹ ਲਵਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਜਿੱਥੋਂ ਜਿੱਥੋਂ ਵੀ ਫੋਨ ਆ ਰਹੇ ਆ, ਉੱਥੇ ਉੱਥੇ ਜਿਹੜਾ ਸਮਾਨ ਆ ਜਾਂ ਜੋ ਜੋ ਚਾਹੀਦਾ ਵਾ ਉਹ ਭੇਜਣ ਦੀ ਅਸੀਂ ਕੋਸ਼ਿਸ਼ ਜਾਂ ਪਹੁੰਚਾਉਣ ਦੀ ਜਾਂ ਉਹਨਾਂ ਨੂੰ ਉੱਥੋਂ ਦੇਣ ਦੀ, ਜਿਹੜਾ ਸਾਡਾ ਡੰਪ ਬਣਿਆ ਵਾ ਦਵਿੰਦਰਾ ਸਕੂਲ ਦੇ ਵਿੱਚ, ਉੱਥੋਂ ਦੇਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਆ। ਔਰ ਉਹਦੇ ਨਾਲ 2 ਦਿਨ ਪਹਿਲਾਂ ਇੱਕ ਵਾਅਦਾ ਕੀਤਾ ਸੀਗਾ ਪਿੰਡ ਦੇ ਵਿੱਚ ਸਾਰ ਸਤਨਾਮ ਸਿੰਘ ਸੰਤ ਜੀ ਨੇ, ਜਿਹੜੇ ਇਸ ਗੁਰਦੁਆਰੇ ਦੇ ਵਿੱਚ ਸੇਵਾ ਨਿਭਾਉਂਦੇ ਨੇ ਔਰ ਅੱਖਾਂ ਤੋਂ ਮਤਲਬ ਬਲਾਈਂਡ ਨੇ, ਬੱਚੇ ਨੇ ਦੋ ਇਹਨਾਂ ਦੇ। ਇਹਨਾਂ ਨੂੰ ਵਾਅਦਾ ਕੀਤਾ ਸੀ ਵੀ ਵਾਈਫ ਵੀ ਇਹਨਾਂ ਦੀ ਜਿਹੜੀ ਸਿੱਧਰੀ ਔਰ ਮਦਰ ਬਹੁਤ ਜ਼ਿਆਦਾ ਬਜ਼ੁਰਗ ਨੇ, ਛੱਤਾਂ ਕੱਚੀਆਂ ਸੀਗੀਆਂ ਵੀ ਬਾਲਿਆਂ ਦੀਆਂ ਛੱਤਾਂ ਪੈ ਜਾਣ, ਔਰ ਲੱਖ ਰੁਪਈਆ ਜਿਹੜਾ ਇਹਨਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ। ਉਹ ਸਾਰ ਹਰਵੰਤ ਸਿੰਘ ਨੇ USA ਤੋਂ, ਉਹਨਾਂ ਨੇ ਕਿਹਾ ਸੀਗਾ ਵੀ 80,000 ਰੁਪਈਆ ਮੈਂ ਤੇ 20 ਮੈਂ ਆਪਣੇ ਕੋਲੋਂ ਪਾ ਦਿੱਤਾ। ਉਹਨਾਂ ਦੇ ਪਿਤਾ ਜੀ ਆਏ ਨੇ ਸਾਰ ਹਰਵੰਤ ਸਿੰਘ ਹੋਣਾਂ ਦੇ, ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਔਰ ਸੰਤ ਜੀ ਨੂੰ ਲੱਖ ਰੁਪਈਆ ਜਿਹੜਾ ਉਹ ਪੁੱਜਦਾ ਕਰ ਦਿੱਤਾ ਔਰ ਇੱਥੇ ਪਿੰਡ 'ਚ ਜ਼ਿੰਮੇਵਾਰੀ ਲੈ ਲਈ ਹੈ ਬਾਬਾ ਕਸ਼ਮੀਰ ਸਿੰਘ ਜੀ, ਇਹਨਾਂ ਨੇ ਜ਼ਿੰਮੇਵਾਰੀ ਲੈ ਲਈ ਹੈ ਵੀ ਅਸੀਂ ਇਹਦੇ ਵਿੱਚ ਕੁਝ ਪਿੰਡ 'ਚੋਂ ਵੀ ਯੋਗਦਾਨ ਕਰਕੇ ਇਹਦੀਆਂ ਜਿਹੜੀਆਂ ਛੱਤਾਂ ਵਾ, ਜੇ ਹੋਰ ਵੀ ਅਸੀਂ ਤਾਂ ਕਹਿ ਦਿੱਤਾ ਵੀ ਜੇ ਹੋਰ ਵੀ ਕੋਈ 10-20 ਹਜ਼ਾਰ ਦੀ ਲੋੜ ਪਈ ਤੇ ਉਹ ਪੁੱਜਦੀ ਕਰ ਦਿਆਂਗੇ, ਤਾਂ ਜੋ ਇਹਦਾ ਗੁਜ਼ਰ ਬਸਰ ਆ, ਛੱਤ ਤੇ ਇਹਦੀ ਮਾੜੀ ਮੋਟੀ ਜਿਹੜੀ ਚੋਵੇ ਨਾ ਉਹ ਹੋ ਜਾਵੇ। ਔਰ ਗੱਗੋਮਾਹਲ ਪਿੰਡ ਤੋਂ ਕੱਲ੍ਹ ਜਿੱਥੇ ਅਸੀਂ ਉਹ ਅਚਾਰ ਵੰਡਿਆ ਸੀਗਾ, ਜਿੱਥੇ ਤਰਪਾਲਾਂ ਦਿੱਤੀਆਂ ਸੀ, ਰਾਸ਼ਨ ਵੰਡਿਆ ਸੀ, ਉੱਥੋਂ ਵੀ ਸਾਨੂੰ ਕਿਸੇ ਨੇ ਕਿਹਾ ਸੀਗਾ ਵੀ ਇੱਕ ਬਜ਼ੁਰਗ ਜੋੜਾ ਹੈ, ਬੇਟਾ ਉਹਨਾਂ ਦਾ ਹੈ ਨਹੀਂਗਾ ਔਰ ਘਰ ਉਹਨਾਂ ਦਾ ਕੱਚਾ, ਅੱਜ ਅਸੀਂ ਉਹ ਵੇਖਣ ਜਾ ਰਹੇ ਹਾਂ। ਔਰ ਪਿੰਡ ਪਿੰਡ ਜਾ ਕੇ ਇਹੋ ਜਿਹੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਜਿਹਦਾ ਕੁਝ ਸੌਰ ਸਕੇ, ਸਵਾਰਨ ਵਾਲੇ ਵੀ ਬਹੁਤ ਬੈਠੇ ਨੇ ਤੇ ਲੈਣ ਵਾਲੇ ਵੀ ਬਹੁਤ ਬੈਠੇ ਨੇ, ਇਸੇ ਤਰੀਕੇ ਜਿਹੜਾ ਤਾਲਮੇਲ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਫੇਰ ਅਪੀਲ ਕਰਦਾ ਵੀ ਜੇ ਕਿਸੇ ਨੂੰ ਫੀਡ, ਅਚਾਰ, ਕੱਪੜੇ, ਰਾਸ਼ਨ, ਡੀਜ਼ਲ, ਸੁੱਕਾ ਦੁੱਧ, ਜੋ ਜੋ ਵੀ ਚਾਹੀਦਾ ਵਾ, ਜਿੱਥੇ ਜਦੋਂ ਵੀ ਸਾਨੂੰ ਇਹ ਮੈਸੇਜ ਪੁੱਜ ਜਾਂਦਾ ਵਾ, ਜਾਂ ਉਹਨਾਂ ਨੂੰ ਇੱਥੋਂ ਭੇਜ ਦਿੱਤਾ ਜਾਂਦਾ ਤੇ ਜਾਂ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਵੀ ਇੱਥੋਂ ਆ ਕੇ ਲੈ ਲਿਆ ਜਾਵੇ। ਔਰ ਮੇਰੀ ਇੱਕ ਬੇਨਤੀ ਆ ਵੀ ਸਾਡੇ ਨਾਂ ਦੇ ਉੱਤੇ ਕਿਸੇ ਨੂੰ ਨਾ ਪੈਸੇ ਦਿੱਤੇ ਜਾਣ, ਕੋਈ ਚੀਜ਼ ਸਾਡੇ ਨਾਂ ਦੇ ਉੱਤੇ ਬਹੁਤ ਸਾਰੇ ਲੋਕ ਸਕੈਨਰ ਆਪਦੇ ਆਪਦੇ ਬਣਾ ਕੇ ਬੈਠੇ ਨੇ, ਪੈਸਾ ਲੈਂਦੇ ਨਹੀਂ। ਇਹਨਾਂ ਵੀ ਸੇਵਾ ਲਈ ਸੀ ਤੇ ਆਪ ਇੱਥੇ ਜਿਹੜੀ ਸੇਵਾ ਦੇਣ ਆਏ ਨੇ। ਔਰ ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ ਕਿ ਬਹੁਤ ਸਾਰੇ ਲੋਕ ਸਾਨੂੰ ਫੋਨ ਕਰਦੇ ਨੇ ਵੀ ਭਾਜੀ ਸਾਡੇ ਕੋਲ ਸਮਾਨ ਆ, ਸਮਾਨ ਲੈ ਲਓ। ਬਹੁਤ ਕਾਹਲੀ ਚ ਆਉਂਦੇ ਨੇ, ਜਿੱਦਾਂ ਫਾਰਮੈਲਿਟੀ ਕਰਨੀ ਹੁੰਦੀ ਆ ਵੀ ਮਤਲਬ ਸਾਡੀ ਹਾਜ਼ਰੀ ਲੱਗ ਜਾਵੇ, ਸਾਡੀਆਂ ਫੋਟੋਆਂ ਲੱਥ ਜਾਣ, ਵੀ ਅਸੀਂ ਕਿਸੇ ਗੱਲੋਂ ਪਿੱਛੇ ਨਾ ਹੋ ਜਾਈਏ। ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਕਾਹਲੀ ਦੇ ਵਿੱਚ ਨਾ ਆਓ, ਮਤਲਬ ਸਮਾਨ ਦੀ ਬੇਕਦਰੀ ਹੁੰਦੀ ਆ। ਕੱਲ੍ਹ ਵੀ ਤੁਹਾਨੂੰ ਲੰਗਰ ਦੀ ਬੇਕਦਰੀ ਵਿਖਾਈ ਸੀਗੀ ਇੱਥੇ, ਕਮ ਸੇ ਕਮ ਇੱਥੇ ਆ ਕੇ ਵੇਖੋ ਯਾਰ, ਆਪਾਂ ਉੱਦਾਂ ਵੀ ਤੇ ਘੁੰਮਣ ਫਿਰਨ ਜਾਂਦੇ ਆ ਨਾ, ਇੱਥੇ ਆ ਕੇ ਵੇਖੋ, ਲੋੜਵੰਦ ਦੀ ਜਿਹੜੀ ਉਹ ਮਦਦ ਕੀਤੀ ਜਾਵੇ, ਬਿਨਾਂ ਲੋੜ ਤੋਂ ਕਿਸੇ ਨੂੰ ਕੁਛ ਨਾ ਦਿੱਤਾ ਜਾਵੇ, ਆ ਕੇ ਵੇਖਿਆ ਜਾਵੇ, ਕਿਉਂਕਿ ਉਹ ਟਾਈਮ ਨਾ ਹੁਣ ਚਲਾ ਗਿਆ ਜਦੋਂ ਪਾਣੀ ਲੱਥ ਗਿਆ ਵਾ। ਹਰ ਥਾਂ ਦੇ ਉੱਤੇ ਕੋਈ ਗੱਡੀ ਜਾ ਸਕਦੀ ਆ ਜਾਂ ਮਤਲਬ ਤੁਹਾਡਾ ਸਕੂਟਰ ਵਹੀਕਲ ਜਾ ਸਕਦਾ। ਬਹੁਤ ਘੱਟ ਪਿੰਡ ਨੇ ਜਿੱਧਰ ਅਸੀਂ ਹੁਣ ਜਾ ਰਹੇ ਹਾਂ, ਜਿੱਥੇ ਜਿੱਥੇ ਨਹੀਂ ਜਾਂਦਾ ਉੱਥੇ ਤੇ ਸਮਾਨ ਤੁਸੀਂ ਬਲਕ 'ਚ ਵੀ ਦੇ ਦਿਓ, ਚਲੋ ਕੋਈ ਵੰਡਿਆ ਜਾਂਦਾ ਵਾ, ਕੋਈ ਡਬਲ ਡਬਲ ਲੈ ਲੈਂਦਾ ਵਾ, ਪਰ ਜਿੱਥੇ ਜਿੱਥੇ ਕੁਝ ਜਾ ਸਕਦਾ ਵਾ ਉਹਦੇ ਵਿੱਚ ਜਿਹੜਾ ਵਾ ਉੱਥੇ ਪਹੁੰਚ ਕੇ ਜਿਹੜੀ ਉਹ ਸੇਵਾ ਕੀਤੀ ਜਾਵੇ। ਕਈ ਸਾਡੇ ਨਾਲ ਇਹ ਗੁੱਸਾ ਕਰਦੇ ਆ ਵੀ ਸਾਨੂੰ ਪਹਿਲਾਂ ਇੱਥੋਂ ਦਾ ਤੁਹਾਡਾ ਨਾਨਕਪੁਰੇ ਦਾ ਕੈਂਪ ਆ, ਉੱਥੇ ਅਸੀਂ ਪਹੁੰਚੇ ਆ, ਉਸ ਤੋਂ ਬਾਅਦ ਕਿਤੇ ਤੁਸੀਂ ਉਹ ਡੰਪ ਦੇ ਵਿੱਚ ਸਮਾਨ ਲਵਾਉਣ ਲਈ ਭੇਜ ਦਿੱਤਾ, ਸਾਨੂੰ ਇੱਧਰ ਉੱਧਰ ਫੇਰ ਦਿਓ, ਕਿਉਂਕਿ ਕਾਹਲੀ ਉਹਨਾਂ ਨੂੰ ਬਹੁਤ ਜ਼ਿਆਦਾ ਹੁੰਦੀ। ਅਸੀਂ ਤੇ ਪਹਿਲਾਂ ਹੀ ਅਪੀਲ ਕੀਤੀ ਆ ਵੀ ਨਾ ਸਾਨੂੰ ਸਮਾਨ ਪੁੱਛਿਆ ਜਾਵੇ, ਸਾਨੂੰ ਕੋਈ ਸੁੱਕੀ ਰਸਦ ਨਹੀਂ ਚਾਹੀਦੀ, ਸਾਡੇ ਕੋਲ ਬਹੁਤ ਪਿਆ ਵਾ, ਗੁਰਦੁਆਰੇ ਦੇ ਵਿੱਚ ਲੰਗਰ ਚੱਲ ਰਿਹਾ ਵਾ, ਲੋੜਵੰਦ ਦੀ ਮਦਦ ਵੀ ਹੋ ਰਹੀ ਆ, ਲੋਕਾਂ ਬਹੁਤ ਕੀਤੀ ਆ।
ਪਰ ਜੇ ਤੁਸੀਂ ਬਹੁਤੀ ਕਾਹਲੀ ਦੇ ਵਿੱਚ ਆਉਂਦੇ ਹੋ ਤੇ ਸਾਡੇ ਕੋਲ ਟਾਈਮ ਨਹੀਂ ਦਿੱਤਾ ਜਾਂਦਾ। ਤੁਸੀਂ ਜਿੱਥੇ ਮਰਜ਼ੀ, ਜਿੱਥੇ ਤੁਹਾਨੂੰ ਲੋੜਵੰਦ ਕੋਈ ਲੱਗਦਾ ਵਾ, ਉੱਥੇ ਲਾਹ ਦਿਓ। ਮਤਲਬ ਇਹਨਾਂ ਚੀਜ਼ਾਂ ਦੇ ਸਾਡੇ, ਮੈਂ ਕੋਈ ਬਹੁਤਾ ਇਹਨਾਂ ਗੱਲਾਂ ਦਾ ਗੁੱਸਾ ਨਹੀਂ ਕਰਦਾ, ਪਰ ਮਤਲਬ ਮਨ ਦੇ ਵਿੱਚ ਰੋਸ ਜ਼ਰੂਰ ਆਉਂਦਾ ਕਿ ਲੋਕੀ ਲੜਦੇ ਆ ਕਿ ਸਾਡੇ ਕੋਲੋਂ ਸਮਾਨ ਲੈ ਲਿਆ ਤੇ ਸਾਡੇ ਨਾਲ ਤੇ ਲੜਾਈ ਇਹ ਆ ਵੀ ਸਾਡਾ ਸਮਾਨ ਲੁਹਾਇਆ ਨਹੀਂ, ਤੇ ਬੇਫਜ਼ੂਲ ਅਸੀਂ ਸਮਾਨ ਜਿਹੜਾ ਉਹ ਕਿੱਥੇ ਲੁਹਾ ਲਈਏ? ਔਰ ਤੁਹਾਡੀਆਂ ਫੋਟੋਆਂ ਲੁਹਾਉਣ ਦੇ ਚੱਕਰ ਦੇ ਵਿੱਚ ਅੰਨ੍ਹੇਵਾਹ ਅਸੀਂ ਸਮਾਨ ਸੁੱਟਣਾ ਥੋੜ੍ਹੀ ਸ਼ੁਰੂ ਕਰ ਦਾਂਗੇ ਵੀ ਸਾਡੇ ਨਾਲ ਖਲੋ ਜਾਓ ਤੇ ਲੁਹਾਓ ਤੇ ਜਾਓ। ਇਹੋ ਜਿਹਾ ਕੰਮ ਅਸੀਂ ਨਹੀਂ ਕਰਦੇ। ਮੇਰੇ ਕੋਲ ਕਈ ਲੋਕ ਸਾਡੇ ਨਾਲ ਗਿਲਾ ਕਰਦੇ ਆ, ਜੋ ਮਰਜ਼ੀ ਬੋਲੀ ਜਾਂਦੇ ਆ। ਮੈਂ ਉਹਨਾਂ ਨੂੰ ਇਹ ਵੀ ਕਹਿਣਾ ਚਾਹੁੰਦਾ, ਮੇਰੇ ਕੋਲ ਤੇ ਇਹੋ ਜਿਹੀਆਂ ਵੀ ਰਿਪੋਰਟਾਂ ਨੇ ਵੀ ਸਮਾਨ ਕਿਸੇ ਦੇ ਨਾਂ ਤੇ ਆਇਆ ਤੇ ਬਾਹਰ ਲੁਹਾ ਜ਼ਬਰਦਸਤੀ ਲਿਆ, ਇਹ ਲੋਕਾਂ ਕੋਲੋਂ ਵੀ ਲੁਹਾ ਲਿਆ ਜਾਂਦਾ। ਪਰ ਇਹਨਾਂ ਚੀਜ਼ਾਂ ਦਾ ਨਹੀਂ, ਤੁਸੀਂ ਵੰਡ ਦਿਓ, ਭਾਵੇਂ ਜ਼ਬਰਦਸਤੀ ਲੁਹਾ ਲਓ, ਭਾਵੇਂ ਕਿਸੇ ਨੂੰ ਝਾਂਸੇ ਹੀ ਦੇ ਕੇ ਲੁਹਾ ਲਓ, ਪਰ ਲੋੜਵੰਦ ਤੱਕ ਪੁੱਜਦਾ ਕਰ ਦਿਓ, ਆਪਦੀਆਂ ਫੋਟੋਆਂ ਵੀ ਲੁਹਾ ਲਓ। ਅਸੀਂ ਤੇ ਪਹਿਲਾਂ ਹੀ ਹੱਥ ਜੋੜੇ ਆ ਵੀ ਸਾਨੂੰ ਸਮਾਨ ਦੀ ਲੋੜ ਨਹੀਂ ਹੈਗੀ। ਅਸੀਂ ਤੇ ਹੁਣ ਪਿੰਡ ਪਿੰਡ ਜਿਹੜਾ ਦੂਜਾ ਕੰਮ ਸ਼ੁਰੂ ਕਰਨ ਵਾਲਾ ਸੀਗਾ ਉਹ ਕੀਤਾ ਵਾ। ਰਾਸ਼ਨ ਤੋਂ ਬਾਅਦ ਰਾਸ਼ਨ ਹੈਗਾ, ਜਿਹਨੂੰ ਜਿਹਨੂੰ ਲੋੜ ਹੈ ਉਹ ਲੈ ਜਾਂਦਾ ਵਾ। ਫੀਡ ਜਿਹੜੀ ਦੇਣੀ ਸ਼ੁਰੂ ਕਰਾਂਗੇ ਕੱਲ੍ਹ ਤੋਂ ਅਸੀਂ। ਚਾਰਾ ਜਿਹੜਾ ਦੇ ਰਹੇ ਸੀਗੇ, ਅਚਾਰ ਦੇ ਰਹੇ ਸੀ, ਇਹਦੇ ਨਾਲ ਨਾਲ ਬਹੁਤ ਸਾਰੇ ਲੋਕ ਨੇ ਹੁਣ ਪਾਣੀ ਲੱਥਣ ਤੋਂ ਬਾਅਦ ਉਹਨਾਂ ਦੇ ਘਰਾਂ ਦੇ ਹਾਲਾਤ ਪਤਾ ਲੱਗ ਰਹੇ ਨੇ ਵੀ ਕਿਸੇ ਦੇ ਘਰ ਦੀ ਛੱਤ ਪੈਣ ਵਾਲੀ ਆ, ਕਿਸੇ ਦੇ ਘਰ ਦਾ ਸਾਰਾ ਸਮਾਨ ਰੁੜ੍ਹ ਗਿਆ ਵਾ, ਉਹਦੇ ਵਿੱਚ ਗੱਦੇ, ਬਿਸਤਰੇ, ਜੋ ਜੋ ਬੱਚਿਆਂ ਦਾ, ਜੋ ਜੋ ਟੱਬਰ ਦਾ ਲੋੜੀਂਦਾ ਸਮਾਨ ਆ। ਅਸੀਂ ਤੇ ਹੁਣ ਉਸ ਪਾਸੇ ਤੁਰ ਪਏ ਆ ਵੀ ਇੱਕ ਦੂਜੇ ਦਾ ਤਾਲਮੇਲ ਕਰਾਇਆ ਜਾਵੇ, ਕੋਈ ਦੇ ਸਕਦਾ ਵਾ ਲੱਖ 50,000, 2 ਲੱਖ ਦੇ ਸਕਦਾ, ਤੇ ਘਰ ਦੀਆਂ ਲੋੜਾਂ ਕੀ ਨੇ। ਜਿਵੇਂ ਇੱਕ ਨੂੰ ਮੱਝ ਦੇਣ ਦੀ ਗੱਲ ਕੀਤੀ ਸੀ, ਅੱਜ ਵੀ ਸਾਡੇ ਸਾਹਮਣੇ ਇੱਕ ਕੇਸ ਆਇਆ ਵੀ ਉਹਦੀਆਂ ਦੋ ਮੱਝਾਂ ਨੇ, ਉਹ ਦੋਵੇਂ ਹੀ ਮਤਲਬ ਮਰ ਗਈਆਂ ਨੇ। ਇਹੋ ਜਿਹੇ ਤਾਲਮੇਲ ਜ਼ਰੂਰ ਕਰਾਏ ਜਾਣਗੇ। ਔਰ ਮੈਂ ਫਿਰ ਕਹਿੰਦਾ ਕਿ ਇੱਥੇ ਆ ਕੇ ਵੇਖਿਆ ਜਾਵੇ, ਜ਼ਬਰਦਸਤੀ ਹੁਣ ਸਮਾਨ ਸੁੱਟਣ ਵਾਲਾ ਸਮਾਂ ਚਲੇ ਗਿਆ ਵਾ। ਹੁਣ ਘਰ ਘਰ ਜਾ ਕੇ ਤੁਹਾਨੂੰ ਲੋਕਾਂ ਦੀਆਂ ਲੋੜਾਂ ਪਤਾ ਲੱਗ ਸਕਦੀਆਂ ਵਾ, ਘਰ ਘਰ ਤੋਂ ਤੁਹਾਨੂੰ ਰਿਪੋਰਟਸ ਆ ਸਕਦੀਆਂ ਵਾ, ਸੋਸ਼ਲ ਮੀਡੀਆ ਦੇ ਉੱਤੇ ਤੁਹਾਨੂੰ ਇੰਨੀਆਂ ਵੀਡੀਓਜ਼ ਮਿਲ ਸਕਦੀਆਂ ਵਾ ਨਾ, ਉਹਨਾਂ ਘਰਾਂ ਦੇ ਨਾਲ ਸੰਪਰਕ ਕਰ ਲਓ। ਕਮ ਸੇ ਕਮ ਇੱਕ ਇੱਕ ਘਰ ਫੜਿਆ ਜਾਵੇ, ਉਹਦਾ ਕੁਝ ਸਵਾਰਿਆ ਜਾਵੇ, ਕਮ ਸੇ ਕਮ ਉਹਦਾ ਕੁਝ ਬਣੇ ਤੇ ਸਹੀ। ਸੋ ਇਸ ਤਰੀਕੇ ਜਿਹੜਾ ਅਸੀਂ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਔਰ ਜਿੰਨੇ ਦਿਨ ਵੀ ਆ ਗੁਰੂ ਘਰ ਦੇ ਵਿੱਚ ਬੈਠੇ ਹਾਂ, ਜਿੰਨਾ ਚਿਰ ਵੀ ਪ੍ਰਮਾਤਮਾ ਸੇਵਾ ਲੈਣਗੇ, ਓਨਾ ਚਿਰ ਅਸੀਂ ਸੇਵਾ ਕਰਦੇ ਰਵਾਂਗੇ। ਮੈਂ ਫਿਰ ਅਖੀਰ 'ਚ ਦੁਹਰਾਉਣਾ ਵੀ ਨਾ ਤੇ ਸਾਡੇ ਨਾਂ ਤੇ ਕਿਸੇ ਨੂੰ ਪੈਸਾ ਦਿੱਤਾ ਜਾਵੇ, ਨਾ ਮਤਲਬ ਇੱਥੇ ਰਾਸ਼ਨ ਦੀ ਸਾਨੂੰ ਲੋੜ ਨਹੀਂ ਹੈਗੀ, ਨਾ ਕੋਈ ਰਾਸ਼ਨ ਭੇਜਿਆ ਜਾਵੇ। ਸੁੱਕੀ ਰਸਦ ਸਾਡੇ ਕੋਲ ਇੰਨਾ ਹੈਗਾ ਵੀ ਅਸੀਂ ਜਿਹੜਾ ਜਿੱਥੇ ਕੋਈ ਲੋੜਵੰਦ ਆਉਂਦਾ ਵਾ ਉਹਨੂੰ ਦੇ ਸਕਦੇ ਹਾਂ। ਔਰ ਕੋਸ਼ਿਸ਼ ਇਹ ਕਰਾਂਗੇ ਕਿ ਜਿਹੜੇ ਵਾਕਿਆ ਹੀ ਲੋੜਵੰਦ ਪਰਿਵਾਰ ਆ, ਜਿਨ੍ਹਾਂ ਆਪਣੇ ਆਪ ਪਹੁੰਚ ਹੀ ਨਹੀਂ ਕੀਤੀ, ਜਿਹੜੇ ਕਿਸੇ ਕੋਲੋਂ ਮੰਗਣ ਹੀ ਨਹੀਂ ਆਏ, ਉਹਨਾਂ ਦੇ ਘਰ ਜੇ ਕਿਸੇ ਦੀ ਛੱਤ ਪੈਣ ਵਾਲੀ ਆ ਤੇ ਕਮ ਸੇ ਕਮ ਉਹਨੂੰ 2-3 ਮਹੀਨੇ ਦਾ ਨਾਲ ਰਾਸ਼ਨ ਦਿੱਤਾ ਜਾਊਗਾ, ਕਿਉਂਕਿ ਉਹਨੇ ਮਿਸਤਰੀ ਵੀ ਲਾਉਣੇ, ਉਹਨੇ ਸਾਰਾ ਕੁਝ ਕਰਨਾ ਵਾ। ਇਸ ਤਰੀਕੇ ਦੀ ਜਿਹੜੀ ਮੁਹਿੰਮ ਆ ਸਾਡੇ ਵੱਲੋਂ ਹੁਣ ਚਲਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਬਾਬਾ ਜੀ ਨੂੰ ਵੀ ਮਹੀਨੇ ਡੇਢ ਮਹੀਨੇ ਦਾ ਜਿਹੜਾ ਰਾਸ਼ਨ ਆ ਉਹ ਦੇ ਦਿੱਤਾ ਜਾਊਗਾ, ਜੋ ਜੋ ਭਾਊ ਕਸ਼ਮੀਰ ਸਿੰਘ ਜੀ ਆਪਣੇ ਕੋਲ ਗੁਰਦੁਆਰੇ 'ਚ ਪਿਆ ਵਾ, ਜਿਹਦੇ ਨਾਲ ਇਹਦੇ 2 ਮਹੀਨੇ ਸੌਖੇ ਲੰਘ ਸਕਦੇ ਆ, ਹਨਾ, ਉਹ ਇਹਨੂੰ ਆਟਾ, ਦਾਲ, ਰਸਦ, ਚੌਲ ਜੋ ਚਾਹੀਦਾ ਵਾ, ਇਹਨਾਂ ਨੂੰ 2 ਮਹੀਨਿਆਂ ਦਾ ਰਾਸ਼ਨ ਵੀ ਦੇ ਦਿੱਤਾ ਜਾਵੇ।
ਇਸ ਤਰੀਕੇ ਅਸੀਂ ਪਿੰਡ-ਪਿੰਡ ਜਾ ਕੇ ਅਪਰੋਚ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਇਹੋ ਜਿਹੇ ਚੰਗੇ ਲੋਕਾਂ ਨੂੰ ਜਿਹੜੇ ਮਤਲਬ ਦਸਵੰਧ ਕੱਢਦੇ ਨੇ, ਚੰਗਾ ਤੇ ਹਰ ਬੰਦਾ ਹੀ ਹੁੰਦਾ, ਮੈਂ ਉਹਨੂੰ ਵੀ ਨਹੀਂ ਕਹਿੰਦਾ ਵੀ ਜਿਹੜਾ ਕੋਈ ਨਹੀਂ ਵੀ ਕੱਢਦਾ, ਜਿਨ੍ਹਾਂ ਦੇ ਮਨ 'ਚ ਕੋਈ ਦਰਦ ਆ ਉਹਨਾਂ ਲੋਕਾਂ ਨੂੰ ਇੱਕ ਦੂਜੇ ਨਾਲ ਮਿਲਾਉਣ ਦੀ ਕੋਸ਼ਿਸ਼ ਕਰਾਂਗੇ ਔਰ ਜਿੰਨੀਆਂ ਵੀ ਸਾਡੇ ਕੋਲੋਂ ਕੋਈ ਛੱਤਾਂ ਪੈ ਸਕੀਆਂ, ਜਿੰਨੀਆਂ ਵੀ ਕੋਈ ਲੋੜਵੰਦ ਦੀਆਂ ਲੋੜਾਂ ਪੂਰੀਆਂ ਹੋ ਸਕੀਆਂ, ਉਹਨਾਂ ਨੂੰ ਪੂਰੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਡਾ ਭਾਜੀ ਬਹੁਤ ਬਹੁਤ ਧੰਨਵਾਦ, ਭਾਜੀ ਹਰਬੰਸ ਹੋਣਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਸ਼ੁਭ ਨਾਮ?
ਸਰਦਾਰ ਗੱਜਣ ਸਿੰਘ।
ਸਰਦਾਰ ਗੱਜਣ ਸਿੰਘ ਨੇ, ਪਿੰਡ ਧਾਲੀਵਾਲ ਬੱਗੇ ਤੋਂ ਆਏ ਨੇ।
ਧਾਲੀਵਾਲ ਬੱਗਾ।
ਬੇਟਾ ਇਹਨਾਂ ਦਾ USA ਆ, ਕੈਲੀਫੋਰਨੀਆ ਦੇ ਵਿੱਚ ਹੈ ਨਾ ਜੀ? ਕੈਲੀਫੋਰਨੀਆ ਦੇ ਵਿੱਚ ਆ। ਤੇ ਉਹਨਾਂ ਸਪੈਸ਼ਲ, ਸਾਡੀ ਇੱਕੋ ਹੀ ਸ਼ਰਤ ਹੁੰਦੀ ਆ ਵੀ ਆਪਦੇ ਪਰਿਵਾਰ ਦਾ ਕੋਈ ਜੀ ਭੇਜੋ, ਅਸੀਂ ਉਹਦੇ ਹੱਥੀਂ ਸੇਵਾ ਕਰਾਉਣੀ ਆ। ਤੁਸੀਂ ਇਹ ਵੀ ਨਹੀਂ ਸਾਨੂੰ ਕਹਿ ਸਕਦੇ ਵੀ ਭਾਈ ਤੁਹਾਨੂੰ ਆ ਪੈਸੇ ਭੇਜ ਦਿੰਨੇ ਆ ਜਾਂ ਇਹਨਾਂ ਦੇ ਖਾਤੇ 'ਚ ਪਵਾ ਲਓ। ਜੇ ਕਿਸੇ ਨੂੰ ਅਕਾਊਂਟ ਦੇਣਾ ਪਿਆ ਤੇ ਕਿਸੇ ਪਰਿਵਾਰ ਦਾ ਸਿੱਧਾ ਹੀ ਦੇਵਾਂਗੇ। ਪਹਿਲੀ ਗੱਲ ਤੇ ਅਸੀਂ ਉਸ ਚੱਕਰ ਦੇ ਵਿੱਚ ਪੈਣਾ ਹੀ ਨਹੀਂ। ਸੋ ਇਸ ਤਰੀਕੇ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ, ਤੁਸੀਂ ਪੈਸੇ ਵੀ ਲੈ ਕੇ ਆਏ ਤੇ ਤੁਸੀਂ ਆਪ ਵੀ ਇੱਥੇ ਮਤਲਬ ਆਏ ਹੋ, ਇੱਥੇ ਪਾਣੀ ਦੇ ਵਿੱਚ, ਹੜ੍ਹਾਂ ਦੇ ਵਿੱਚ ਆਏ ਹੋ। ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਵੀ ਧੰਨਵਾਦ ਹੈ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,